ਅਸੀਂ ਇਹੀ ਬੇਨਤੀ ਸਰਕਾਰ ਅੱਗੇ ਕਰਨੇ ਆ, ਕਿਉਂਕਿ ਜੇ ਸਾਡੇ ਬੱਚਿਆਂ ਦਾ ਕ*ਸੂਰ ਹੁੰਦਾ ਤਾਂ ਅਸੀਂ ਆਪ ਉਹਨਾਂ ਨੂੰ ਉੱਥੇ ਜਾ ਕੇ ਅਰੈਸਟ ਕਰਵਾਉਂਦੇ, ਪਰ ਸਾਡੇ ਬੱਚਿਆਂ ਦਾ ਕੋਈ ਕ*ਸੂਰ ਨਹੀਂ ਹੈਗਾ। ਜਿਹੜੀ ਇੱਕ ਪਹਿਲੀ ਲੜਾਈ ਹੋਈ ਸੀ ਨਾ, ਉਹ ਤਾਂ ਬਈਏ ਦੇ ਨਾਲ ਹੋਈ ਸੀ, ਨੋਰਮਲੀ ਹਾਥਾਪਾਈ ਹੋਈ ਸੀ, ਉਹ ਸੁਲਝ ਗਈ ਸੀ ਲੜਾਈ। ਉਸ ਤੋਂ ਬਾਅਦ ਸਾਨੂੰ ਹਫ਼ਤਾ ਦੋ ਹਫ਼ਤਾ ਬਹੁਤ ਪਰੇਸ਼ਾਨ ਕੀਤਾ ਪੁਲਿਸ ਨੇ। ਇੰਨਾ ਕੁ ਪਰੇਸ਼ਾਨ ਅਸੀਂ ਹੈ ਜੋ ਅਸੀਂ ਦੱਸ ਨਹੀਂ ਸਕਦੇ। ਅਸੀਂ ਹਾਰ ਕੇ ਫਿਰ ਵੀ ਕੁਝ ਤਾਂ ਕਰਨਾ ਹੀ ਸੀ, ਠੀਕ ਹੈ ਨਾ। ਸਭ ਕੁਝ ਨਿਊਜ਼ ਚੈੱਕ ਕਰਕੇ ਦੇਖ ਲਓ, ਜਿਨ੍ਹਾਂ ਨੇ ਕਤਲ ਕਰਿਆ ਸੀ ਉਹ ਬੰਦੇ ਹਜੇ ਵੀ ਅਰੈਸਟ ਨੇ ਥਾਣੇ ਦੇ ਵਿੱਚ, ਤੇ ਸਾਡੇ ਬੱਚਿਆਂ ਦਾ ਕੋਈ ਕ*ਸੂਰ ਨਹੀਂ ਹੈਗਾ।
ਮੈਂ ਆਪਣਾ ਜੀ
ਮੇਰਾ ਮਨਦੀਪ ਸਿੰਘ ਨਾਮ ਹੈ ਜੀ।
ਤੁਸੀਂ ਕੀ ਲੱਗਦੇ ਸੰਦੀਪ ਦੇ?
ਮੈਂ ਪ੍ਰਦੀਪ ਸਿੰਘ ਦਾ ਵੱਡਾ ਭਰਾ ਹਾਂ।
ਇਹ ਦੋਨੇ ਸੰਦੀਪ ਤੇ ਪ੍ਰਦੀਪ ਆਪਸ ਵਿੱਚ?
ਹਾਂ, ਬ੍ਰਦਰ ਨੇ, ਇੱਕ ਚਾਚਾ ਜੀ ਦਾ ਬੇਟਾ ਹੈ, ਇੱਕ ਮੇਰਾ ਵੀਰ ਬ੍ਰਦਰ ਹੈ।
ਕੀ ਮਾਮਲਾ ਹੋਇਆ ਜਿਹਨੂੰ ਪੁਲਿਸ ਨੇ ਅਰੈਸਟ ਕਰ ਲਿਆ ਉਹਨੂੰ?
ਮਾਮਲਾ ਇੱਦਾਂ ਕਿ ਕੁਝ ਦੋ ਕੁ ਸਾਲ ਦੀ ਪਹਿਲਾਂ ਦੀ ਗੱਲ ਹੈ ਕਿ ਸੰਦੀਪ ਸਿੰਘ ਕਿਸੇ ਬਾਜ਼ਾਰ ਦੇ ਵਿੱਚ ਆਪਣਾ ਸਮਾਨ ਲੈ ਰਿਹਾ ਸੀ ਅਤੇ ਉੱਥੇ ਕਿਸੇ ਰੇਹੜੀ ਵਾਲੇ ਨਾਲ ਝਗੜਾ ਹੋਇਆ ਸੀ। ਰੇਹੜੀ ਵਾਲੇ ਨਾਲ ਝਗੜਾ ਹੋ ਕੇ ਸੁਲਝ ਗਿਆ ਸੀ। ਉਸ ਤੋਂ ਬਾਅਦ ਉੱਥੇ ਇੱਕ ਹੋਰ ਲੜਾਈ ਹੋਈ ਸੀ, ਜਿਸ ਲੜਾਈ ਦੇ ਵਿੱਚ ਬੜੀ ਹੱਥਾ ਪੱਤੀ ਹੋਈ, ਜਿਹਦੇ ਵਿੱਚ ਇੱਕ ਵਿਅਕਤੀ ਮਾਰਿਆ ਗਿਆ। ਪਰ ਉੱਥੇ ਵਿਅਕਤੀ ਜਿਹੜਾ ਮਾਰਿਆ ਗਿਆ, ਉੱਥੇ ਦੇ ਜਿਹੜੇ ਲੋਕ ਜਿਨ੍ਹਾਂ ਨੇ ਮਾਰਿਆ ਉਹ ਭੱਜ ਗਏ, ਪਰ ਪਰ ਸੰਦੀਪ ਸਿੰਘ ਦੀ ਗੱਡੀ ਉੱਥੇ ਸੀ, ਕਿਉਂਕਿ ਉੱਥੇ ਗੱਡੀ ਜਦੋਂ ਖੜ੍ਹੀ ਉਹਨਾਂ ਨੇ ਵੇਖਿਆ ਕਿ ਹਾਂ ਵੀ ਇੱਥੇ ਗੱਡੀ ਖੜ੍ਹੀ ਹੈ, ਇੱਥੇ ਤਾਂ ਕੋਈ ਬੰਦਾ ਤਾਂ ਹੈ ਨਹੀਂ ਕੋਈ। ਜਦੋਂ ਗੱਡੀ ਦਾ ਪਤਾ ਲੱਗਾ, ਡਾ ਡਾਟਾ ਬਾਅਦ ਚੈੱਕ ਕੀਤਾ ਤਾਂ ਨਾਮ ਆਇਆ ਸੰਦੀਪ ਸਿੰਘ। ਅਤੇ ਪੁਲਿਸ ਸਾਡੇ ਘਰ ਸਵੇਰੇ ਸਵੇਰੇ ਘਰੇ ਆ ਗਈ, ਕਹਿੰਦੇ ਜੀ ਇੱਦਾਂ ਇੱਦਾਂ ਗੱਲਬਾਤ ਹੋਈ ਆ, ਕਤਲ ਹੋਇਆ ਤੁਹਾਡੇ ਬੱਚੇ ਨੇ ਵਿੱਚ। ਅਸੀਂ ਕਿਹਾ ਬੱਚੇ ਕਿੰਨੇ ਵਜੇ ਕਤਲ ਹੋਇਆ? ਉਹ ਕਹਿੰਦੇ ਜੀ ਗਿਆਰਾਂ ਵਜੇ ਕਤਲ ਹੋਇਆ। ਅਸੀਂ ਕਿਹਾ ਨੌ ਵਜੇ ਤਾਂ ਸਾਡੇ ਬੱਚੇ ਘਰ ਨੇ। ਅਸੀਂ ਬਕਾਇਦਾ ਸੀ ਸੀ ਟੀ ਵੀ ਫੁਟੇਜ ਵੀ ਆਪਣੇ ਕੋਲ ਰੱਖੀ ਹੋਈ ਹੈ, ਨੌ ਵਜੇ ਸਾਡੇ ਬੱਚੇ ਘਰ ਸੀ, ਠੀਕ ਹੈ। ਉਸ ਤੋਂ ਬਾਅਦ ਸਾਨੂੰ ਹਫ਼ਤਾ ਦੋ ਹਫ਼ਤਾ ਬਹੁਤ ਪਰੇਸ਼ਾਨ ਕੀਤਾ ਪੁਲਿਸ ਨੇ। ਇੰਨਾ ਕੁ ਪਰੇਸ਼ਾਨ ਅਸੀਂ ਹੈ ਜੋ ਅਸੀਂ ਦੱਸ ਨਹੀਂ ਸਕਦੇ। ਅਸੀਂ ਹਾਰ ਕੇ ਫਿਰ ਵੀ ਕੁਝ ਤਾਂ ਕਰਨਾ ਹੀ ਸੀ, ਠੀਕ ਹੈ ਨਾ। ਸਾਡੇ ਬੱਚੇ ਬਾਹਰ ਗਏ ਨੇ, ਅਸੀਂ ਡੋਂਕੀ ਲਵਾਈ ਹੈ, ਇੱਕ ਕਰੋੜ ਵੀਹ ਲੱਖ ਰੁਪਏ ਸਾਡਾ ਖਰਚਾ ਆਇਆ, ਠੀਕ ਹੈ। ਉਸ ਤੋਂ ਬਾਅਦ ਕਿੱਡਾ ਦੁੱਖ ਵਾਲੀ ਗੱਲ ਹੈ ਕਿ ਬੱਚੇ ਵਾਪਸ ਆ ਗਏ। ਮਾਂ ਪਿਓ ਅਤੇ ਭਰਾ 'ਤੇ ਕਿਆ ਬੀਤਦੀ ਆ, ਉਹ ਅਸੀਂ ਇਸ ਗੱਲ ਨੂੰ ਜਾਣਦੇ ਹਾਂ। ਉਸ ਤੋਂ ਬਾਅਦ ਵੀਰ ਜੀ ਹੁਣ ਉਹ ਪੁਲਿਸ ਦੀ ਹਿਰਾਸਤ 'ਚ ਨੇ। ਅਸੀਂ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਨੇ ਹਾਂ, ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਸਿਰਫ ਸਾਡੇ ਬੱਚੇ ਚਾਹੀਦੇ ਨੇ। ਅਸੀਂ ਇਹੀ ਬੇਨਤੀ ਸਰਕਾਰ ਅੱਗੇ ਕਰਨੇ ਹਾਂ, ਕਿਉਂਕਿ ਜੇ ਸਾਡੇ ਬੱਚਿਆਂ ਦਾ ਕਸੂ ਕ*ਸੂਰ ਹੁੰਦਾ ਤਾਂ ਅਸੀਂ ਆਪ ਉਹਨਾਂ ਨੂੰ ਉੱਥੇ ਜਾ ਕੇ ਅਰੈਸਟ ਕਰਵਾਉਂਦੇ, ਪਰ ਸਾਡੇ ਬੱਚਿਆਂ ਦਾ ਕੋਈ ਕ*ਸੂਰ ਨਹੀਂ ਹੈਗਾ। ਤੁਸੀਂ ਅੱਜ ਵੀ ਉਸ ਦਿਨ ਦੀ ਨਿਊਜ਼ ਚੈੱਕ ਕਰਕੇ ਦੇਖ ਲਓ, ਸਭ ਕੁਝ ਨਿਊਜ਼ ਚੈੱਕ ਕਰਕੇ ਦੇਖ ਲਓ, ਜਿਨ੍ਹਾਂ ਨੇ ਕਤਲ ਕਰਿਆ ਸੀ ਉਹ ਬੰਦੇ ਹਜੇ ਵੀ ਅਰੈਸਟ ਨੇ ਥਾਣੇ ਦੇ ਵਿੱਚ, ਅਤੇ ਸਾਡੇ ਬੱਚਿਆਂ ਦਾ ਕੋਈ ਕ*ਸੂਰ ਨਹੀਂ ਹੈਗਾ। ਸਿਰਫ ਜਿਹੜੀ ਸਾਡੀ ਜਿਹੜਾ ਮੇਨ ਹੈਡਲਾਈਨ ਸਾਡੀ ਚਲਾਈ ਗਈ ਨਾ, ਅੰਬਾ ਧੱਕੇ ਨਾਲ ਨਾਮ ਪਿਆ ਹੋਇਆ ਉਹਨਾਂ ਦਾ।
ਧੱਕੇ ਨਾਲ ਧੱਕੇ ਨਾਲ ਨਾ ਪਾਇਆ ਗਿਆ।
ਸਿਰਫ ਨਾਮ ਮੈਂ ਦੱਸ ਰਿਹਾ ਨਾ ਵੀਰ ਜੀ ਤੁਹਾਨੂੰ, ਦੋ ਲੜਾਈਆਂ ਹੋਈਆਂ ਨੇ। ਜਿਹੜੀ ਇੱਕ ਪਹਿਲੀ ਲੜਾਈ ਹੋਈ ਸੀ ਨਾ, ਉਹ ਤਾਂ ਬਈਏ ਦੇ ਨਾਲ ਹੋਈ ਸੀ, ਨੋਰਮਲੀ ਹਾਥਾਪਾਈ ਹੋਈ ਸੀ, ਉਹ ਸੁਲਝ ਗਈ ਸੀ ਲੜਾਈ। ਉਸ ਤੋਂ ਬਾਅਦ ਜਦੋਂ ਸੰਦੀਪ ਸਿੰਘ ਉੱਥੇ ਮਤਲਬ ਕਿ ਗੱਡੀ ਖੜ੍ਹੀ ਹੋਈ ਸੀ ਸੰਦੀਪ ਸਿੰਘ ਦੀ, ਸੰਦੀਪ ਸਿੰਘ ਘਰੇ ਆਇਆ ਦੱਸਣ ਕਿ ਸਾਨੂੰ ਇੱਦਾਂ ਇੱਦਾਂ ਗੱਲਬਾਤ ਹੋਈ, ਗੱਡੀ ਉੱਥੇ ਖਿਲਾਰ ਕੇ ਆ ਗਿਆ। ਉਸੀ ਜਗ੍ਹਾ 'ਤੇ ਦੂਸਰੀ ਜਗ੍ਹਾ ਫਿਰ ਦੂਸਰੀ ਲੜਾਈ ਹੋਈ ਸੀ, ਜਿਹਦੇ ਵਿੱਚ ਉਹ ਬੰਦਾ ਮਾਰਿਆ ਗਿਆ। ਮਾਰਨ ਤੋਂ ਬਾਅਦ ਬੰਦੇ ਉਹ ਫਰਾਰ ਹੋ ਗਏ, ਗੱਡੀ ਸਾਡੀ ਉੱਥੇ ਖੜ੍ਹੀ ਸੀ। ਗੱਡੀ ਦੇ ਵਿੱਚ ਜਦੋਂ ਪਤਾ ਨਾਮ ਚੈੱਕ ਕੀਤਾ, ਸਾਡੇ ਮੇਰੇ ਬ੍ਰਦਰ ਦਾ ਨਾਮ ਆਇਆ, ਸੰਦੀਪ ਸਿੰਘ ਚਾਚੇ ਜੀ ਦੇ ਬੇਟੇ ਦਾ।
ਹੁਣ ਤੁਸੀਂ ਕੀ
ਅਸੀਂ ਮੰਗ ਤਾਂ ਇਹੀ ਕਰਨੇ ਆ, ਸਾਡਾ ਅਸੀਂ ਸਾਡਾ ਘਰ ਵੀ ਗਹਿਣੇ ਆ ਜੀ, ਜ਼ਮੀਨ ਸਾਡੀ ਉਹ ਵੀ ਸਾਡੀ ਸਾਰੀ ਵਿਕ ਚੁੱਕੀ ਹੈ, ਠੀਕ ਹੈ। ਹੁਣ ਸਾਡੇ ਜੇ ਬੱਚੇ ਨਾ ਵਾਪਸ ਆਏ ਤਾਂ ਸਾਡੇ 'ਤੇ ਕੀ ਬੀਤਣੀ ਆ, ਉਹ ਅਸੀਂ ਹੀ ਜਾਣ ਸਕਦੇ ਹਾਂ।
ਕਿੱਥੇ ਦੇ ਰਹਿਣ ਵਾਲੇ ਸਰ ਤੁਸੀਂ?
ਰਾਜਪੁਰਾ ਟਾਊਨ, ਵਿਕਾਸ ਨਗਰ।
ਤੇ ਸਰ, ਆਪਣਾ ਜਿਹੜਾ ਬੇਟਾ ਕੱਲ੍ਹ ਵਾਪਸ ਆਇਆ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਕਿਸ ਤਰ੍ਹਾਂ।
ਉਹ ਪੁਲਿਸ ਪਹਿਲਾਂ ਹੀ ਝੂਠਾ ਕੇਸ ਪਿਆ ਹੋਇਆ ਸੀ ਜੀ, ਮੰਡੀ 'ਚ ਹੋਈ ਸੀਗੀ ਵਾਰਦਾਤ। ਉਹ ਸਾਡੀ ਉੱਥੇ ਗੱਡੀ ਹੋਣ ਕਰਕੇ ਸਾਡੇ ਮੁੰਡਿਆਂ ਦਾ ਨਾਮ ਵਿੱਚ ਉਹਨਾਂ ਨੇ ਸ਼ਾਮਲ ਕਰਤਾ।
ਠੀਕ ਹੈ ਜੀ। ਠੀਕ ਹੈ ਜੀ।
ਉਸ ਬੇਸ 'ਤੇ ਪੁਲਿਸ ਨੇ ਅੰਮ੍ਰਿਤਸਰ ਏਅਰਪੋਰਟ ਤੋਂ ਹੀ ਉਹਨਾਂ ਨੂੰ ਅਰੈਸਟ ਕੀਤਾ।
ਠੀਕ ਹੈ। ਤੇ ਇਹ ਸੰਦੀਪ ਤੇ ਪ੍ਰਦੀਪ ਦੋਨੋਂ ਆਪਸ ਵਿੱਚ ਰਿਸ਼ਤੇਦਾਰ?
ਹਾਂਜੀ, ਪ੍ਰਦੀਪ ਸਿੰਘ ਮੇਰਾ ਬੇਟਾ ਜੀ ਤੇ ਸੰਦੀਪ ਸਿੰਘ ਮੇਰਾ ਭਤੀਜਾ ਹੈ।
ਹਾਂਜੀ। ਇਹ ਕਦੋਂ ਗਏ ਸੀ ਅਮਰੀਕਾ ਜੀ?
ਗਿਆ ਨੂੰ ਤਾਂ ਦਸ ਮਹੀਨੇ ਹੋ ਗਏ ਜੀ ਮੈਂ।
ਠੀਕ ਹੈ। ਤੇ ਪਹੁੰਚੇ ਕਦੋਂ ਉੱਥੇ?
ਹੁਣ ਤੇ ਇੱਕੀ ਜਨਵਰੀ।
ਤੇ ਜਿਵੇਂ ਤੁਸੀਂ ਦੱਸਦੇ ਹੋ ਵੀ ਲੱਖਾਂ ਰੁਪਏ ਲਾ ਕੇ ਤੁਸੀਂ ਏਜੰਟ ਦੇ ਥਰੂ ਭੇਜਿਆ, ਤੁਸੀਂ ਕਾਰਵਾਈ ਚਾਹੁੰਦੇ ਹੋ ਏਜੰਟ ਦੇ?
ਜੀ ਹਾਂ ਜੀ, ਬਿਲਕੁਲ ਚਾਹੁੰਦੇ। ਇੱਕ ਕਰੋੜ ਵੀਹ ਲੱਖ ਰੁਪਈਆ ਲਾਇਆ ਜੀ, ਸਾਡੀ ਤਿੰਨ ਕਿੱਲੇ ਜ਼ਮੀਨ ਵਿਕ ਗਈ ਹੈ, ਸੋਨਾ ਸਾਡਾ ਗਹਿਣੇ ਪਿਆ, ਦਸ ਲੱਖ ਮੈਂ ਆਪਣੀ ਭੈਣ ਤੋਂ ਚੱਕਿਆ ਹੋਇਆ।
ਠੀਕ ਹੈ ਜੀ। ਤੇ ਹੁਣ ਕੀ ਮੰਗ ਹੈ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਹੁਣ ਪੁਲਿਸ ਨੇ ਰੈਸਕਿਊ ਕਰ ਲਿਆ, ਉਹਨਾਂ ਨੂੰ ਦੱਸਿਆ ਕਿ ਪੁਰਾਣਾ ਕੇਸ ਆ ਉਹਨਾਂ ਉੱਤੇ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ, ਕੀ ਕੇਸ ਸੀਗਾ ਜੀ?
ਕੇਸ ਉਹ ਦੱਸਿਆ ਜੀ, ਮੰਡੀ ਦੇ ਵਿੱਚ ਹੋਈ ਸੀ ਵਾਰਦਾਤ ਤੇ ਉਸ ਵਾਰਦਾਤ ਦੇ ਵਿੱਚ ਉਹ ਗੱਡੀ ਹੋਣ ਕਰਕੇ ਉਹਨਾਂ ਦਾ ਨਾਂ ਪੈ ਗਿਆ ਜੀ ਵਿੱਚ, ਉਸ ਬੇਸ 'ਤੇ ਚੱਕਿਆ ਜੀ।
ਹੂੰ। ਠੀਕ ਹੈ ਜੀ। ਹੂੰ।
ਬਾਕੀ ਭਗਵੰਤ ਮਾਨ ਸਰਕਾਰ ਨੂੰ ਅਪੀਲ ਹੈ ਜੀ ਮੇਰੀ ਕਿ ਸਾਡੇ ਮੁੰਡਿਆਂ ਨੂੰ ਰਿਹਾ ਕੀਤਾ ਜਾਏ, ਉਹਨਾਂ ਦਾ ਕੋਈ ਕਸੂਰ ਨਹੀਂ। ਹੱਥ ਜੋੜ ਕੇ ਬੇਨਤੀ ਹੈ ਜੀ ਭਗਵੰਤ ਮਾਨ ਜੀ ਕਿ ਸਾਡੇ ਬੱਚਿਆਂ ਨੂੰ ਰਿਹਾ ਕੀਤਾ ਜਾਏ।
ਸਰ, ਕੀ ਨਾਂ ਹੈ ਜੀ ਆਪਣਾ?
ਜਸਵਿੰਦਰ ਸਿੰਘ ਸਰਪੰਚ।
ਅਹ ਤੁਹਾਡੇ ਪਿੰਡ ਦਾ ਜਿਹੜਾ ਬੰਦਾ ਜੀ ਅਮਰੀਕਾ ਗਿਆ ਸੀ ਵਾਪਸ ਆਇਆ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਉਹਨੂੰ ਵੀ ਦੇਖੋ ਤੁਹਾਡੇ ਮੀਡੀਆ ਰਾਹੀਂ ਪਤਾ ਲੱਗਿਆ ਵੀ ਮੇਰੇ ਪਿੰਡ ਦਾ ਗੁਰਸੇਵਕ ਸਿੰਘ ਜੋ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਵਾਪਸ ਆ ਰਿਹਾ। ਉਹ ਤਿੰਨ ਕੁ ਮਹੀਨੇ ਪਹਿਲਾਂ ਗਿਆ ਸੀ ਉੱਥੇ, ਮਤਲਬ ਆਪਣੀ ਜ਼ਮੀਨ ਦੇ ਵਿਚਾਰੇ ਕਿੱਲਾ ਸੀ ਉਹਨਾਂ ਕੋਲੋਂ ਵੇਚ ਕੇ, ਗਰੀਬ ਪਰਿਵਾਰ ਹੈ, ਕਿੱਲਾ ਕੀ ਜ਼ਮੀਨ ਸੀ ਉਹਨਾਂ ਕੋਲ। ਇਹ ਬਿਲਕੁਲ ਗਰੀਬ ਜੀ, ਹਿਸਾਬ ਦੇ ਵੀ ਨੀਚੇ ਕਹਿ ਸਕਦੇ ਹਾਂ ਆਪਣੇ ਬਿਲਕੁਲ ਗਰੀਬ ਪਰਿਵਾਰ, ਮਾਂ ਪਿਓ ਉਹਨਾਂ ਦੇ ਹੈ ਨਹੀਂ ਜੀ।
ਸਧਾਰਨ ਜ਼ਿਮੀਂਦਾਰ ਹੈ।
ਇੱਕ ਭਰਾ ਉਹ ਵੀ ਮਤਲਬ ਚੋਟ ਲੱਗੀ, ਉਹਦੀ ਲੱਤ ਟੁੱਟੀ ਹੋਈ ਹੈ, ਉਹ ਬੈੱਡ 'ਤੇ ਪਏ ਨੇ।
ਅੱਛਾ, ਪਰਿਵਾਰ ਦਾ ਮੈਂਬਰ ਕੋਈ ਨਹੀਂ ਹੈਗਾ?
ਨਹੀਂ ਜੀ, ਮਾਂ ਪਿਓ ਦੀ ਡੈਥ ਹੋ ਚੁੱਕੀ ਪਹਿਲਾਂ। ਹਾਂਜੀ।
ਤੇ ਹੁਣ ਸਰਕਾਰ ਤੋਂ ਮਤਲਬ ਪਿੰਡ ਤੁਸੀਂ ਅਹ ਸਰਪੰਚ ਹੈ ਪਿੰਡ ਦੇ, ਸਰਕਾਰ ਤੋਂ ਕੀ ਮੰਗ ਕਰਦੇ ਵੀ ਕੀ ਇਹਨਾਂ ਨੂੰ ਇਹਨਾਂ ਕੀ ਸਹਾਇਤਾ ਹੋਣੀ ਚਾਹੀਦੀ ਹੈ ਜੀ?
ਦੇਖੋ ਸਰਕਾਰ ਵੱਲੋਂ ਜੋ ਵੀ ਉਹਨਾਂ ਦੀ ਕੋਈ ਆਰਥਿਕ ਮਦਦ ਕੀਤੀ ਜਾਵੇ। ਤੇ ਘਰ ਦੇ ਹਾਲਾਤ ਬਹੁਤ ਹੀ ਮਾੜੇ ਨੇ, ਬਹੁਤ ਗਰੀਬ ਪਰਿਵਾਰ ਹੈ ਜੀ। ਇੱਕ ਕਿੱਲਾ ਜ਼ਮੀਨ ਦਾ ਸੀ, ਉਹ ਵੀ ਵੇਚ ਕੇ ਆਪਣਾ ਬਾਹਰ ਗਿਆ ਸੀ। ਹੁਣ ਤਿੰਨ ਮਹੀਨੇ ਮਤਲਬ ਹੋਏ ਨੇ ਗਏ ਨੇ ਮੌਤ ਤੇ।
ਕੀ ਪੜ੍ਹਦਾ ਪੁੜਦਾ ਸੀ ਜਾਂ ਕੀ ਕਰਦੇ ਸੀ?
ਇੱਕ ਇੱਥੇ ਕੋਈ ਪੜ੍ਹਦਾ ਵੀ ਸੀ, ਕੋਈ ਪ੍ਰਾਈਵੇਟ ਜੋਬ ਵੀ ਇੱਥੇ ਕੋਈ ਕਰਦਾ ਸੀ ਕਿਸੇ ਕੋਲ ਪ੍ਰਾਈਵੇਟ।
ਔਰ ਆਪਣੇ ਸ- ਸੁਨਹਿਰੇ ਭਵਿੱਖ ਨੂੰ ਮੁੱਖ ਰੱਖ ਕੇ ਗਿਆ ਸੀਗਾ ਤੇ ਨਹੀਂ ਗੱਲ ਬਣੀ ਹੈਗੀ?
ਜੀ। ਬਿਲਕੁਲ।
ਹਲੇ ਮਤਲਬ ਪਿੰਡ ਆਇਆ ਨਹੀਂ ਹੈਗਾ?
ਨਹੀਂ ਜੀ, ਪਿੰਡ ਨਹੀਂ ਆਇਆ। ਮੈਨੂੰ ਵੀ ਖਬਰ ਮੀਡੀਆ ਤੋਂ ਆਈ ਪਤਾ ਲੱਗਿਆ। ਨਹੀਂ ਜੀ, ਮੈਨੂੰ ਵੀ ਹਲੇ ਹੁਣੇ ਪਤਾ ਲੱਗਿਆ, ਹਲੇ ਕੋਈ ਗੱਲ ਨਹੀਂ ਹੋਈ ਹੈਗੀ। ਹੁਣੇ ਬ੍ਰਦਰ।